ਸਭ ਤੋਂ ਪਹਿਲਾਂ ਮੇਰੇ ਵੱਲੋਂ ਘੁੰਮਣ ਸਾਹਿਬ ਤੇ ਇਹਨਾਂ ਦੇ ਸਾਰੇ ਪਰਿਵਾਰ ਨੂੰ ਤੇ ਭੈਣ ਜੀ ਨੂੰ ਇਹਨਾਂ ਦੇ ਚਾਲੀਵੀਂ ਵਿਆਹ ਦੀ ਵਰ੍ਹੇਗੰਢ ਤੇ ਮੈਂ ਬਹੁਤ ਬਹੁਤ ਮੁਬਾਰਕਾਂ ਦਿੰਦਾ ਜੀ। ਮੇਰੀ ਰਚਨਾ ਦਾ ਨਾਮ ਆ ਮਾਪੇ। ਇਹ ਗਾ ਕੇ ਸੁਣਾਉਂਗਾ ਜੀ ਮੈਂ।
ਹੂੰ।
ਜਿੱਦਾਂ ਮਰਜ਼ੀ ਸੁਣਾਓ।
ਦਰਜੇ ਤਾਂ ਦੁਨੀਆ ਤੇ ਹੋਰ ਬਥੇਰੇ ਨੇ, ਪਰ ਮਾਪਿਆਂ ਤੋਂ ਉੱਚਾ ਕੋਈ ਦਰਜਾ ਨਹੀਂ।
ਵਾਹ ਜੀ ਵਾਹ।
ਜਿੰਨਾ ਮਰਜ਼ੀ ਜ਼ੋਰ ਲਗਾਏ ਇਨਸਾਨ ਲਵੇ, ਲਾਹ ਸਕਦਾ ਕੋਈ ਸਿਰ ਤੋਂ ਇਹਨਾਂ ਦਾ ਕਰਜ਼ਾ ਨਹੀਂ।
ਵਾਹ ਜੀ ਵਾਹ। ਵਾਹ ਜੀ ਵਾਹ। ਬਹੁਤ ਵਧੀਆ।
ਪਤਾ ਨਹੀਂ ਪਰ ਇੱਥੇ ਕਈ ਸੰਤਾਨਾਂ ਨੂੰ ਤੋਲ ਸਕੇ ਦੋ ਤੋਲ ਸਕੇ ਜੋ ਇਹਨਾਂ ਦਿਆਂ ਅਹਿਸਾਨਾਂ ਨੂੰ।
ਸਾਨਾ।
ਇਸ ਜੱਗ ਅੰਦਰ ਨਜ਼ਰੀ ਕੋਈ ਆਉਂਦਾ ਨਹੀਂ, ਕਿਸੇ ਦੇ ਕੋਲੇ ਐਸਾ ਕੋਈ ਨਰਜਾ
ਵਾਹ ਜੀ ਵਾਹ ਜੀ
ਹੂੰ।
ਨਹੀਂ।
ਵਾਹ।
ਦਰਜੇ ਤਾਂ ਦੁਨੀਆ ਤੇ ਹੋਰ ਬਥੇਰੇ ਨੇ, ਪਰ ਮਾਪਿਆਂ ਤੋਂ ਉੱਚਾ ਕੋਈ ਦਰਜਾ ਨਹੀਂ।
ਸਹੀ ਗੱਲ ਹੈ।
ਮਾਪੇ ਸ਼ਬਦ ਦੇ ਜਿਹੜਾ ਅਰਥ ਪਛਾਣ ਲਵੇ, ਧੀ ਪੁੱਤਰ ਜੋ ਇਹ ਹਕੀਕਤ ਜਾਣ ਲਵੇ, ਇਸ ਰਿਸ਼ਤੇ ਦਾ ਜੋ ਵਿਸ਼ਲੇਸ਼ਣ ਕਰ ਲੈਂਦਾ, ਆਪਣੇ ਫਰਜ਼ ਤੋਂ ਹੁੰਦਾ ਉਹ ਬੇਫਰਜ਼ਾ
ਹੂੰ। ਕਰਜ਼ਾ ਨਹੀਂ। ਵਾਹ ਜੀ
ਹੂੰ।
ਨਹੀਂ।
ਵਾਹ, ਬਹੁਤ ਵਧੀਆ।
ਦਰਜੇ ਤਾਂ ਦੁਨੀਆ ਤੇ ਹੋਰ ਬਥੇਰੇ ਨੇ, ਪਰ ਮਾਪਿਆਂ ਤੋਂ ਉੱਚਾ ਕੋਈ ਦਰਜਾ ਨਹੀਂ। ਇਸ ਦੀ ਤਾਂ ਵਿਦਵਾਨ ਵੀ ਦਿੰਦੇ ਗਵਾਹੀ ਨੇ, ਸਾਖਸ਼ਾਤ ਇਹ ਦੂਜਾ ਰੂਪ ਇਲਾਹੀ ਨੇ। ਝੂਠ ਰਤਾ ਨਾ ਇਹ ਅਟਲ ਸਚਾਈ ਏ, ਪਰ ਸੱਚ ਨੂੰ ਅਪਣਾਉਂਦੀ ਡਾਢੀ ਪਰਜਾ ਨਹੀਂ।
ਸਹੀ ਗੱਲ ਹੈ।
ਹੂੰ।
ਜਿੰਨਾ ਮਰਜ਼ੀ ਜ਼ੋਰ ਲਗਾਏ ਇਨਸਾਨ ਲਵੇ, ਪਰ ਲਾਹ ਸਕਦਾ ਕੋਈ ਸਿਰ ਤੋਂ ਇਹਨਾਂ ਦਾ ਕਰਜ਼ਾ ਨਹੀਂ। ਅਣਮੁੱਕ ਮਾਪੇ ਅਣਮੁੱਕ ਮਾਪੇ ਖੇਪ ਦੁਆਵਾਂ ਖੈਰਾਂ ਦੀ, ਅਣਮੁੱਕ ਮਾਪੇ ਖੇਪ ਦੁਆਵਾਂ ਖੈਰਾਂ ਦੀ, ਧੂੜ ਮੱਥੇ ਨੂੰ ਲਾਓ ਇਹਨਾਂ ਦਿਆਂ ਪੈਰਾਂ ਦੀ। ਮਾਪਿਆਂ ਖਾਤਰ ਜਾਨ ਵੀ ਬੇਸ਼ੱਕ ਚਲੀ ਜਾਵੇ, ਬਗਲੀ ਵਾਲੇ ਸ਼ਾਨ ਨੂੰ ਭੋਰਾ ਹਰਜਾ ਨਹੀਂ। ਹਰਜੇ ਤਾਂ ਦੁਨੀਆ ਤੇ ਹੋਰ ਬਥੇਰੇ ਨੇ, ਪਰ ਮਾਪਿਆਂ ਤੋਂ ਉੱਚਾ ਕੋਈ ਵੀ ਦਰਜਾ ਨਹੀਂ। ਬਹੁਤ ਬਹੁਤ ਧੰਨਵਾਦ ਜੀ।
ਮਾਪਿਆਂ ਜਿਹੜੀ।